ਲੈ ਵੀ ਆ ਮੱਝ ਦਿਖਾਉਂਦੇ ਤੁਹਾਨੂੰ, ਮੱਝ ਚੈੱਕ ਕਰੋ ਖੜੀ ਨੂੰ ਇੱਕ ਵਾਰੀ। ਬਹੁਤ ਜ਼ਿਆਦਾ ਜ਼ਬਰਦਸਤ ਮੱਝ ਆ, ਹਵਾਨੇ ਹਵੂਨੇ ਦੀ ਬਾ ਕਮਾਲ ਮੱਝ ਆ ਯਾਰ। ਬਹੁਤ ਜ਼ਿਆਦਾ ਵੱਡਾ ਲੇਵਾ ਲਾਈ ਫਿਰਦੀ ਆ ਕਰਮ ਵਾਲੀ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾਵਾਂਗੇ, ਗੱਲਬਾਤ ਸਾਰੀ ਜਿਹੜੀ ਬਾਈ ਹੋਰਾਂ ਨਾਲ ਹੀ ਕਰਵਾਵਾਂਗੇ। ਇੱਕ ਵਾਰੀ ਖੜੀ ਤੇ ਨਿਗਾਹ ਮਾਰੋ, ਹਵਾਨਾ ਦਿਖਾਉਂਦੇ ਤੁਹਾਨੂੰ ਨੇੜੇ ਤੋਂ। ਹਵਾਨਾ ਦੇਖੋ ਯਾਰ, ਬਹੁਤ ਜ਼ਿਆਦਾ ਖੁੱਲੀ ਡੁੱਲੀ ਹਵਾਨੇ ਦੀ ਆ। ਤੇ ਨਾੜ ਨੂੜ ਦੇਖੋ ਯਾਰ ਦੁੱਧ ਵਾਲੀ। ਲੈ ਤੋਰੀ ਬਾਈ, ਤੋਰੇ ਮਾੜੀ ਜੀ। ਲੈ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ ਬਾਈ। ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲਵਾਂਗੇ। ਪਸ਼ੂ ਮੰਡੀ ਧਨੌਲਾ, ਤਰੀਕ ਗਿਆਰਾਂ ਚੌਥਾ ਮਹੀਨਾ ਦੋ ਹਜ਼ਾਰ ਪੱਚੀ, ਗਿਆਰਾਂ ਤਰੀਕ ਵਾਲੀ ਵੱਡੀ ਮੰਡੀ ਅੱਜ ਤੇ ਚੰਗੀ ਗਿਣਤੀ ਦੇ ਵਿੱਚ ਮਾਲ ਪਹੁੰਚ ਚੁੱਕਿਆ। ਸਿੰਗਾਂ ਦੀ ਥੋੜੀ ਖੁੱਲੀ, ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ। ਬੋਡੀ ਬਣਤਰ ਦੀ ਵੀ ਚੰਗੀ ਹੈ ਤੇ ਹਵਾਨੇ ਹੂਨੇ ਵਾਲੇ ਪੱਖ ਤੋਂ ਗੱਲ ਕਰ ਲਈਏ ਤਾਂ ਬਾਕਮਾਲ ਹਵਾਨਾ ਬਾਈ ਦੇਖੋ, ਬਹੁਤ ਜ਼ਿਆਦਾ ਖੁੱਲਾ ਡੁੱਲਾ ਹਵਾਨਾ। ਦੇਖੋ ਸਿੰਗਾਂ ਦੀ ਜ਼ਰੂਰ ਖੁੱਲੀ ਆ, ਪਰ ਹਵਾਨੇ ਕੰਨੀਓ ਯਾਰ ਬਾਕਮਾਲ, ਬਹੁਤ ਜ਼ਿਆਦਾ ਤਕੜਾ ਅਡਰ ਲੱਗਿਆ ਹੋਇਆ ਮੱਝ ਨੂੰ। ਇੱਕ ਵਾਰੀ ਨੇੜੇ ਤੋਂ ਵੀ ਦਿਖਾ ਦਿੰਦੇ ਹਾਂ ਤੁਹਾਨੂੰ, ਨੇੜੇ ਤੋਂ ਚੈੱਕ ਕਰ ਲਿਓ। ਦੇਖੋ ਪੂਰਾ ਖੁੱਲਾ ਡੁੱਲਾ ਹਵਾਨਾ ਬਾਈ, ਬਿਲਕੁਲ ਸਾਫ਼ ਅਡਰ ਆ, ਚਾਰੋਂ ਥਣ ਇੱਕੋ ਜਿਹੇ ਤੇ ਪੂਰਾ ਗੈਪ ਵਾਲਾ ਥਣ ਲੱਗਿਆ ਹੋਇਆ। ਹਵਾਨਾ ਇਧਰੋਂ ਸਾਈਡ ਤੋਂ ਵੀ ਚੈੱਕ ਕਰ ਲਿਓ। ਦੇਖੋ ਤੇ ਨਾੜਾਂ ਨੂੜਾਂ ਦੇਖੋ ਕਰਮ ਵਾਲੇ ਦੀਆਂ ਦੁੱਧ ਵਾਲੀਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਨਾਂ ਦੱਸ ਦਿਓ ਆਪਣਾ।
ਮੇਵਾ ਸਿੰਘ ਜੀ, ਪਿੰਡ ਮੋਜੋ ਮੱਤੀ ਜੀ, ਭੀਖੀ ਤੋਂ, ਜ਼ਿਲ੍ਹਾ ਮਾਨਸਾ ਜੀ, ਭੀਖੀ ਸ਼ਹਿਰ।
ਮੇਵਾ ਸਿੰਘ, ਪਿੰਡ ਕਿਹੜਾ ਬਾਈ? ਮੌਜੋ ਮੱਤੀ, ਜ਼ਿਲ੍ਹਾ ਜ਼ਿਲ੍ਹਾ ਮਾਨਸਾ, ਨੇੜੇ ਆਪਣੇ ਭਿੱਖੀ ਰਹਿ ਜਾਂਦਾ।
ਹਾਂਜੀ, ਬਰਨਾਲਾ ਰੋਡ ਤੇ ਆਪਣਾ।
ਠੀਕ ਆ, ਠੀਕ ਆ ਜੀ। ਜਿਹੜੀ ਆ ਮੱਝ ਆਪਾਂ ਤੋਰ ਕੇ ਦਿਖਾਈ ਆ ਬਾਈ, ਸੂਆ ਕਿਹੜਾ ਸੂਈ ਹੈ ਇਸ ਵਾਰ?
ਸੂਆ ਬਾਈ ਚੌਥਾ ਇਹ।
ਚੌਥਾ ਸੂਆ ਇਸ ਵਾਰ ਸੂਈ ਹੈ।
ਹਾਂ, ਇਹ ਹੈਗੇ ਆ ਬਾਈ ਅਠਾਰਾਂ ਉੱਨੀ ਦਿਨਾਂ ਦੀ ਹੈ।
ਕਿੰਨੇ ਦਿਨਾਂ ਦੀ ਬਾਈ? ਅਠਾਰਾਂ ਉੱਨੀ ਦਿਨਾਂ ਦੀ ਸੂਈ ਹੈ। ਤੇ ਬੱਚਾ ਕੀ ਹੈ ਬਾਈ ਮਗਰ?
ਮੈਂ ਕਿਹਾ ਬਾਈ ਕੱਟਾ ਹੈਗਾ ਅਰਜਨ ਕੁੰਗੜ ਦਾ।
ਬੱਚਾ ਮਗਰ ਜੀ ਅਰਜਨ ਕੁੰਗੜ ਦਾ ਕੱਟਾ ਬਾਈਆਂ ਦੇ ਦੱਸਣ ਮੁਤਾਬਕ ਅਠਾਰਾਂ ਤੋਂ ਉੱਨੀ ਦਿਨ ਹੋ ਗਏ ਬਾਈ ਸੂਈ ਨੂੰ। ਤੇ ਮੇਵੇ ਬਾਈ ਅਠਾਰਾਂ ਤੋਂ ਉੱਨੀ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ?
ਹੁਣ ਬਾਈ ਪੰਦਰਾਂ ਲੀਟਰ ਦੁੱਧ ਤਿਆਰ ਹੈ ਇਹਦੇ।
ਪੰਦਰਾਂ ਲੀਟਰ, ਜਮਾਂ ਪੂਰੀ ਤਸੱਲੀ ਵਾਲਾ।
ਹਾਂ, ਜਮਾ ਪੂਰਾ ਗਰੰਟੀ ਵਾਲਾ, ਭਾਵੇਂ ਦਸ ਦਿਨ ਚੋਲੇ ਯਾਰ।
ਦੋ ਡੰਗ ਚਾਰ ਡੰਗ ਅਗਲਾ ਕੰਡੇ ਤੇ। ਚਵਾਈ ਚਬੂਈ ਦੀ ਚੰਗੀ ਹੈ।
ਹਾਂ ਬਾਈ, ਚਵਾਈ ਦੀ ਜਮਾ ਕੁੰਡੇ ਵਰਗੀ ਧਾਰ
ਠੀਕ ਆ। ਬਾਕੀ ਤੁਸੀਂ ਬਈ ਅੰਦਾਜ਼ਾ ਥਣਾਂ ਹਵਾਨੇ ਨੂੰ ਦੇਖ ਕੇ ਲਾ ਲਓ। ਬਾਈ ਕਹਿੰਦਾ ਵੀ ਚਵਾਈ ਚਬੂਈ ਦੀ ਬਹੁਤ ਜ਼ਿਆਦਾ ਚੰਗੀ ਆ ਤੇ ਬੁੜੀ ਬੰਦਾ ਕੋਈ ਮਰਜ਼ੀ ਚੋਈ ਜਾਵੇ।
ਬਾਈ, ਕੋਈ ਮਰਜ਼ੀ ਚੋਈ ਜਾਵੇ। ਸਾਡੇ ਬੁੜੀਆਂ ਹੀ ਚੋਂਦੀਆਂ ਨੇ, ਅਸੀਂ ਕਿਤੇ ਬੁੜੀ ਕਿਤੇ ਬੰਦਾ ਕੋਈ।
ਠੀਕ ਠੀਕ ਆ ਬਾਈ। ਤੇ ਜਾਇਜ਼ ਜਿਹਾ ਭਾਅ ਕੀ ਰੱਖਿਆ ਬਾਈ, ਵੇਚਣ ਵਾਲਾ ਦੱਸੀ ਮੰਗੀ ਚ।
ਘਰੋਂ ਬਾਈ, ਘਰੋਂ ਝੋਟੀ ਆ, ਕੋਈ ਵਪਾਰ ਵਾਲਾ ਕੰਮ ਨਹੀਂ ਹੈਗਾ ਆਪਣਾ।
ਠੀਕ ਆ ਬਾਈ,
ਜਾਇਜ਼ ਤਾਂ ਬਾਈ ਡੂਢ ਲੱਖ ਰੁਪਇਆ।
ਡੇਢ ਲੱਖ ਰੁਪਇਆ ਮੁੱਲ ਕਰਦੇ ਆ, ਮਾਨ ਤਾਨ ਦਾ ਵਿੱਚ ਹੋ ਜੂ।
ਹਾਂ, ਮਾਣ ਤਾਣ ਬਾਈ ਹੋ ਜਾਊਗਾ। ਹਾਂ,
ਠੀਕ ਆ। ਤੇ ਫੋਨ ਨੰਬਰ ਆਪਣਾ ਬਾਈ?
ਅਠਾਨਵੇਂ ਸੱਤ ਇਕਿਆਸੀ ਬਾਈ ਸੋਲਾਂ ਸੌ ਦਸ,
ਅਠਾਨਵੇਂ ਅਠਾਨਵੇਂ ਸੱਤ ਸੌ ਇਕਿਆਸੀ ਸੋਲਾਂ ਛੇ ਸੌ ਦਸ।
ਸੋਲਾਂ ਸੌ ਦਸ।
ਡੇਢ ਲੱਖ ਚੋਂ ਮਾਨਤਾਨ ਹੋ ਜੂ।
ਹਾਂ ਬਾਈ,
ਮਗਰ ਅਰਜਨ ਕੁੰਗੜ ਦਾ ਕੱਟਾ ਤੇ ਦੁੱਧ ਬਾਈ ਕਹਿੰਦਾ ਵੀ ਚੰਗਾ ਤਿਆਰ ਆ। ਬਾਕੀ ਦੁੱਧ ਬਾਈ ਸੇਵਾ ਤੇ ਹੁੰਦਾ। ਮੱਝ ਚੰਗੀ ਆ, ਦੇਖੋ ਬੋਡੀ ਬਣਤਰ ਦੀ ਚੰਗੀ ਆ ਤੇ ਚਮੜੀ ਚੁਮੜੀ ਦੀ ਬਿਲਕੁਲ ਸਾਫ਼ ਸਾਫ਼ ਥਣ ਹਵਾਨਾ। ਇੱਕ ਵਾਰੀ ਹੋਰ ਚੈੱਕ ਕਰ ਲਓ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਪਸ਼ੂ ਮੰਡੀ ਧਨੌਲਾ ਅੱਗੇ ਚੱਲ ਕੇ ਹੋਰ ਜਿਹੜੇ ਵਿਕਰੀ ਵਾਲੇ ਨਗ ਵੀਡੀਓ ਦੇ ਵਿੱਚ ਆਪਾਂ ਕਵਰ ਕਰਕੇ ਤੁਹਾਨੂੰ ਦਿਖਾਵਾਂਗੇ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਵੀ ਕਰ ਦਿਆ ਕਰੋ। ਤੇ ਆਜੋ ਫਿਰ ਹੋਰ ਨਗ ਜਿਹੜੇ ਆਪਾਂ ਕਵਰ ਕਰਕੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ।
ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਹਾਂ। ਮੱਝ ਬਹੁਤ ਜ਼ਿਆਦਾ ਚੰਗੀ ਹੈ ਬਾਈ ਜੀ। ਹਵਾਨਾ ਹਵੂਨਾ ਕਰਮ ਵਾਲੀ ਦਾ ਬਹੁਤ ਜ਼ਿਆਦਾ ਚੰਗਾ। ਹਵਾਨੇ ਹਵੂਨੇ ਦੀ ਇਹ ਵੀ ਬਹੁਤ ਜ਼ਿਆਦਾ ਚੰਗੀ ਆ, ਬਿਲਕੁਲ ਸਾਫ਼ ਆਰਡਰ ਆ ਤੇ ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਬਾਈ ਵਾਲਾ ਥਣ ਆ, ਬਿੱਥੀ ਵਾਲਾ ਥਣ ਲੱਗਿਆ ਹੋਇਆ ਬਾਈ। ਦੇਖੋ ਇਧਰੋਂ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ ਗੈਪ ਤੇ ਦੁੱਧ ਵਾਲੀ ਨਾੜ ਨੂੜ ਕਰਮ ਵਾਲੀ ਦੀ ਇਹਦੀ ਵੀ ਬਹੁਤ ਜ਼ਿਆਦਾ ਆ ਯਾਰ। ਦੇਖੋ ਬੋਡੀ ਬਣਤਰ ਦੀ ਵੀ ਚੰਗੀ ਆ। ਗੱਲਬਾਤ ਸਾਰੀ ਆਪਾਂ ਬਾਈ ਨਾਲ ਕਰਵਾਵਾਂਗੇ ਤੁਹਾਡੀ। ਤੇ ਇੱਕ ਵਾਰੀ ਜਿਹੜਾ ਤੁਰਦੀ ਤੇ ਨਿਗਾਹ ਮਾਰ ਲਿਓ ਤੁਸੀਂ, ਤੋਰ ਕੇ ਦਿਖਾਉਣੇ ਤੁਹਾਨੂੰ। ਇੱਧਰ ਤੋਰ ਦੇ ਲੈ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ, ਫੇਸ ਕੁਆਲਿਟੀ ਚੈੱਕ ਕਰ ਲਿਓ ਤੇ ਬੋਡੀ ਬਣਤਰ ਦੀ ਚੰਗੀ ਆ ਮੱਝ। ਦੇਖੋ ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਬਾ ਕਮਾਲ ਹਵਾਨਾ ਤਿਆਰ ਕਰਿਆ ਬਾਈ ਮੱਝ। ਦੇਖੋ ਹਵਾਨਾ ਹਵੂਨਾ ਬਹੁਤ ਸਾਫ ਆ ਯਾਰ, ਚੰਗੇ ਆਰਡਰ ਵਾਲੀ ਮੱਝ ਆ ਬਾਈ। ਤੇ ਇੱਕ ਸਿੰਗ ਥੋੜਾ ਜਿਹੜਾ ਟੁੱਟਿਆ ਜਿਹਾ ਹੋਇਆ ਤੇ ਦੂਜੇ ਸਿੰਗ ਕੰਨੀ ਕੁੰਡੀ ਆ ਤੇ ਹਵਾਨਾ ਬਹੁਤ ਚੰਗਾ ਯਾਰ। ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਬਾਈ ਵਾਲਾ ਥਣ, ਚੰਗੀ ਬਾਡੀ ਬਣਤਰ। ਬਾਕੀ ਡਿਟੇਲ ਜਿਹੜੀ ਸਾਰੀ ਆਪਾਂ ਬਾਈ ਤੋਂ ਪੁੱਛਦੇ ਆਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਨਾਂ ਦੱਸ ਆਪਣਾ।
ਨਾਂ ਲੱਕੀ, ਪਿੰਡ ਨੰਗਲ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਇਹ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ ਬਾਈ, ਸੂਆ ਕਿਹੜਾ ਸੂਈ ਆ ਇਸ ਵਾਰ?
ਇਹ ਵੀਰੇ ਦੂਜਾ ਸੂਆ।
ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਇਹ ਅੱਜ ਵੀਰੇ ਪੰਜਵਾਂ ਦਿਨ ਇਹਨੂੰ।
ਪੰਜ ਦਿਨ ਸੂਈ ਨੂੰ ਹੋ ਗਏ ਬਾਈ। ਬੱਚਾ ਕੀ ਆ ਮਗਰ?
ਬੱਚਾ ਕੱਟਾ ਵੀਰੇ।
ਬੱਚਾ ਮਗਰ ਕੱਟਾ ਹੀ ਦੇਖ ਸਕਦੇ ਹੋ ਤੁਸੀਂ। ਪੰਜਵਾਂ ਦਿਨ ਅੱਜ ਸੂਈ ਨੂੰ ਹੋ ਗਿਆ ਤੇ ਪੰਜ ਦਿਨਾਂ ਦੀ ਸੂਈ ਥੱਲੇ ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ?
ਬਈ ਬਾਰਾਂ ਕਿਲੋ ਬੋਲੀ ਤਿਆਰ ਆ।
ਬਾਰਾਂ ਲੀਟਰ। ਪੂਰੀ ਤਸੱਲੀ ਵਾਲੀ, ਦੋ ਡੰਗ ਚਾਰ ਡੰਗ ਅਗਲਾ ਤਸੱਲੀ ਕਰ ਸਕਦਾ।
ਹਾਂ ਵੀਰੇ ਪੂਰੀ। ਹਾਂ ਜਿੰਨੇ ਮਰਜ਼ੀ ਡੰਗ, ਹਾਂ ਕੋਈ ਚੱਕਰ
ਠੀਕ ਆ। ਤੇ ਆਪਣੀ ਘਰ ਦੀ ਆ ਕਿ ਬਈ ਵਪਾਰ ਦਾ ਕੰਮ ਆ?
ਨਹੀਂ ਵੀਰੇ, ਘਰ ਦੀ ਆਪਣੀ।
ਘਰ ਦੀ ਮੱਝ ਆ।
ਹਾਂ
ਠੀਕ ਆ। ਤੇ ਦੁੱਧ ਕਿੰਨਾ ਦੱਸਿਆ ਤਿਆਰ ਹੁਣ? ਬਾਰਾਂ ਹਨਾ ਬਾਈ?
ਬਾਰਾਂ, ਹਾਂ ਵੀਰੇ ਸੋਲਾਂ ਸਤਾਰਾਂ ਦੀ ਗਾਰੰਟੀ ਆ ਦੁੱਧ ਦੀ।
ਠੀਕ ਆ। ਤੇ ਚਵਾਈ ਦੀ ਚੰਗੀ ਆ ਬਾਈ, ਪੋਲੀ ਆ?
ਹਾਂ ਵੀਰੇ ਪੂਰੀ ਜਮਾ ਪੋਲੀ,
ਠੀਕ ਆ। ਬੰਦਾ ਬੁੜੀ ਜਿਹੜਾ ਮਰਜ਼ੀ ਚੋਲੇ।
ਜਿਹੜਾ ਮਰਜ਼ੀ ਵੀਰੇ। ਹਾਂ
ਠੀਕ ਆ। ਤੇ ਭਾਅ ਕੀ ਰੱਖਿਆ ਬਾਈ ਵੇਚਣ ਵਾਲਾ ਜਾਇਜ਼?
ਭਾਅ ਵੀਰੇ ਇੱਕ ਸੱਤਰ ਆ, ਬਾਕੀ ਦੇ ਮੌਕੇ ਤੇ ਮਾਨਤਾਨ ਹੋ।
ਇੱਕ ਲੱਖ ਤੇ ਸੱਤਰ ਹਜ਼ਾਰ ਵਿੱਚੋਂ ਮਾਨਤਾਨ ਹੋ ਜੂ ਖੁੱਲਾ।
ਹਾਂ ਹਾਂ ਫੋਨ ਅਠਾਸੀ ਚਾਰ ਬਹੱਤਰ ਅੱਸੀ ਪੰਜ ਪੱਚੀ, ਅੱਸੀ ਪੰਜ ਸੌ ਪੱਚੀ।
ਫੋਨ ਨੰਬਰ ਬਾਈ ਆਪਣਾ? ਅਠਾਸੀ ਚਾਰ ਬਹੱਤਰ ਅੱਸੀ ਪੰਜ ਸੌ ਪੱਚੀ ਇਹ ਬਾਈ ਦਾ ਫੋਨ ਨੰਬਰ ਹੈ ਜੀ। ਬਣਾ ਲਿਓ ਸੰਪਰਕ ਜੇ ਕਿਸੇ ਭਰਾ ਦੇ ਹਿਸਾਬ ਚ ਆਉਂਦੀ ਹੋਈ। ਤੇ ਮੱਝ ਚੰਗੀ ਆ ਬਾਈ ਦੀ ਜੀ, ਥਾਣਾ ਬਾਨੇ ਦੀ ਬਿਲਕੁਲ ਸਾਫ਼ ਆ। ਤੋਰ ਕੇ ਇੱਕ ਵਾਰੀ ਤੁਹਾਨੂੰ ਹੋਰ ਦਿਖਾਉਂਦੇ, ਤੋਰ ਦੇ ਤੋਰ ਲਾ ਲੈ ਤੁਰਦੀ ਤੇ ਇੱਕ ਵਾਰੀ ਹੋਰ ਨਿਗਾਹ ਮਾਰ ਲਿਓ ਬਾਈ। ਥਾਣਾ ਹਵਾਨੇ ਦੀ ਬਿਲਕੁਲ ਸਾਫ਼ ਆ।
ਬਾਈ ਪਾਸੇ।
ਅੱਗੇ ਫੇਸ ਕੁਆਲਿਟੀ ਦੀ ਚੈੱਕ ਕਰ ਲਿਓ। ਦੇਖੋ ਥਾਣਾ ਹਵਾਨੇ ਕੰਨੀ ਇੱਕ ਵਾਰੀ ਹੋਰ ਨਿਗਾਹ ਮਾਰ ਲਿਓ। ਦੇਖੋ ਬਿਲਕੁਲ ਸਾਫ਼ ਆਰਡਰ ਆ ਯਾਰ। ਦੇਖੋ ਦੇਖੋ ਹਵਾਨਾ ਜਿਹੜਾ ਬਿਲਕੁਲ ਨੇੜੇ ਤੋਂ ਵੀ ਦਿਖਾਉਂਦੇ ਤੁਹਾਨੂੰ, ਬਿਲਕੁਲ ਸਾਫ਼ ਆਰਡਰ। ਬਣਾ ਲਿਓ ਸੰਪਰਕ ਬਾਈ ਨਾਲ ਜੇ ਕਿਸੇ ਭਰਾ ਦੇ ਹਿਸਾਬ ਚ ਆਉਂਦੀ ਹੋਈ ਤਾਂ। ਬੋਡੀ ਬਣਤਰ ਦੀ ਵੀ ਚੰਗੀ ਆ ਮੱਝ ਯਾਰ, ਸੰਮੀ ਵਾਲੀ ਮੱਝ ਆ ਤੇ ਤਸੱਲੀ ਵਾਲਾ ਦੁੱਧ ਤਿਆਰ।
ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਗੱਲਬਾਤ ਸਾਰੀ ਆਪਾਂ ਬਾਈ ਹੋਰਾਂ ਨਾਲ ਹੀ ਕਰਾਂਗੇ ਇਹਦੇ ਬਾਰੇ। ਹਵਾਨੇ ਹਵੂਨੇ ਦੀ ਇਹ ਵੀ ਚੰਗੀ ਹੈ, ਚੰਗੇ ਬੋਡੀ ਢਾਂਚੇ ਦੀ ਹੈ ਤੇ ਚੰਗੇ ਦੁੱਧ ਬਾਅਦ ਦੱਸਣ ਦੇ ਮੁਤਾਬਕ ਕਹਿੰਦੇ ਥੱਲੇ। ਦੇਖੋ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਥੋੜ੍ਹਾ ਖੁੱਲ੍ਹਾ ਜ਼ਰੂਰ ਆ। ਚੰਗੀ ਬੋਡੀ ਬਣਤਰ ਆ, ਥਣ ਹਵਾਨੇ ਦੀ ਬਹੁਤ ਚੰਗੀ ਹੈ ਵੀ ਮੱਝ ਆ। ਦੇਖੋ, ਲੇਵਾ ਲੂਆ ਬਹੁਤ ਚੰਗਾ ਲੱਗਿਆ ਕਰਮ ਵਾਲੀ ਨੂੰ, ਸੋਹਣਾ ਮੁੱਠੀ ਚਬਾਈ ਵਾਲਾ ਥਣ, ਪੂਰਾ ਖੁੱਲ੍ਹਾ ਡੋਲਾ ਹਵਾਨਾ। ਦੇਖੋ, ਹਵਾਨਾ ਇੱਕ ਵਾਰੀ ਨੇੜੇ ਤੋਂ ਵੀ ਦਿਖਾਉਂਦੇ ਤੁਹਾਨੂੰ, ਪੂਰਾ ਗੈਪ ਵਾਲਾ ਬਾਈ ਜਿਹੜਾ ਥਣ ਲੱਗਿਆ ਹੋਇਆ। ਤੇ ਦੁੱਧ ਬਾਅਦ ਦੀ ਸਾਰੀ ਡਿਟੇਲ ਆਪਾਂ ਬਾਈ ਹੋਰਾਂ ਤੋਂ ਪੁੱਛਾਂਗੇ। ਬਾਡੀ ਬਣਤਰ ਦੀ ਵੀ ਚੰਗੀ ਆ ਮੱਝ। ਬਾਈ ਜੀ, ਕਿਹੜਾ ਸੂਆ ਸੂਈ ਆ ਮੱਝ?
ਇਹ ਤੀਜਾ ਸੂਆ।
ਤੀਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਇਹਨੂੰ ਹੋ ਗਏ ਅੱਠ ਦਿਨ।
ਅੱਠ ਦਿਨ। ਬੱਚਾ ਕੀ ਆ ਮਗਰ?
ਕੱਟੀ।
ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ, ਅੱਠ ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਅੱਠ ਦਿਨਾਂ ਦੀ ਸੂਈ ਥੱਲੇ?
ਚੌਦਾਂ ਚੌਦਾਂ ਲੀਟਰ ਦੁੱਧ ਹੈ।
ਚੌਦਾਂ ਲੀਟਰ ਪੂਰਾ ਤਸੱਲੀ ਵਾਲਾ।
ਹਾਂਜੀ, ਘਰੇ ਚੋਲੋ ਜੀ ਆ ਕੇ।
ਦੋ ਡੰਗ ਤਿੰਨ ਡੰਗ ਤਸੱਲੀ ਕਰਾ ਦੋਗੇ? ਠੀਕ ਹੈ। ਤੇ ਭਾਅ ਕੀ ਰੱਖਦਾ ਵੇਚਣ ਵਾਲਾ?
ਇੱਕ ਚਾਲੀ।
ਇੱਕ ਲੱਖ ਚਾਲੀ ਹਜ਼ਾਰ। ਮਾਨਤਾਨ ਹੋ ਜੂ ਵਿੱਚੋਂ?
ਕਰ ਦਾਂਗੇ ਜੀ ਖੁੱਲ੍ਹਾ।
ਫੋਨ ਨੰਬਰ ਆਪਣਾ?
ਨੱਬੇ ਚਾਰ ਤੇਰਾਂ ਜੀ, ਤੇਰਾਂ ਪੰਜ ਉੱਨੀ।
ਨੱਬੇ ਚਾਰ ਤੇਰਾਂ ਤੇਰਾਂ ਪੰਜ ਉੱਨੀ, ਇਹ ਬਾਈਆਂ ਦਾ ਫੋਨ ਨੰਬਰ ਹੈ ਜੀ। ਤਸੱਲੀ ਵਾਲਾ ਦੁੱਧ ਤਿਆਰ ਆ। ਬਾਕੀ ਬਾਈ ਕਹਿੰਦਾ ਵੀ ਤਸੱਲੀ ਕਰਵਾ ਵੀ ਦੇਵਾਂਗੇ ਜੇ ਕਿਸੇ ਭਰਾ ਨੇ ਚੋਣੀ ਹੋਈ। ਮੱਝ ਚੰਗੀ ਹੈ। ਹਵਾਨਾ ਇੱਕ ਵਾਰੀ ਤੁਹਾਨੂੰ ਹੋਰ ਦਿਖਾਉਂਦੇ ਨੇੜੇ ਤੋਂ। ਦੇਖੋ, ਥਣ ਹਵਾਨੇ ਦੀ ਬਿਲਕੁਲ ਸਾਫ਼, ਪੂਰਾ ਖੁੱਲ੍ਹਾ ਡੁੱਲਾ ਹਵਾਨਾ, ਮਗਰ ਬੱਚਾ ਕੱਟੀ ਆ। ਲੈ ਵੀ ਇੱਕ ਤੁਹਾਨੂੰ ਬੈੜ ਦਿਖਾਉਣ ਲੱਗਿਆ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਜਾਣਕਾਰੀ ਸਾਰੀ ਜਿਹੜੀ ਆਪਾਂ ਬਾਈ ਤੋਂ ਹੀ ਲਵਾਂਗੇ। ਪ੍ਰਿੰਟ ਪ੍ਰਿੰਟ ਦੀ ਬਹੁਤ ਸੋਹਣੀ ਆ ਬੈੜ, ਬਾਡੀ ਬਣਤਰ ਦੀ ਚੈੱਕ ਕਰ ਲਿਓ। ਪ੍ਰਿੰਟ ਪ੍ਰਿੰਟ ਦੀ ਚੰਗੀ ਹੈ ਤੇ ਹਵਾਨੇ ਵਾਲੇ ਪਾਸੇ ਦਿਖਾਈਏ ਤੁਹਾਨੂੰ। ਦੇਖੋ, ਥਣ ਹਵਾਨੇ ਦੀ ਬਿਲਕੁਲ ਸਾਫ਼ ਆ, ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਬਾਈ ਵਾਲਾ ਥਣ ਤੇ ਗੈਪ ਵਾਲਾ ਥਣ ਲੱਗਿਆ ਹੋਇਆ ਬਾਈ। ਦੇਖੋ, ਹਵਾਨਾ ਹਵੂਨਾ ਸੋਹਣਾ ਤਿਆਰ ਕਰਿਆ। ਬਾਕੀ ਗੱਲਬਾਤ ਸਾਰੀ ਆਪਾਂ ਬਾਈ ਨਾਲ ਹੀ ਕਰਾਂਗੇ, ਕਿੰਨੇ ਕੁ ਟਾਈਮ ਦੀ ਸੂਈ ਹੈ, ਕਿੰਨਾ ਕੁ ਦੁੱਧ ਆ ਤੇ ਕੀ ਰੇਟ ਆ। ਦੇਖੋ,
ਮੜਿਆ ਬੋਲਦੀ ਆ ਗਿਆ।
ਬੋਡੀ ਬਣਤਰ ਦੀ ਚੈੱਕ ਕਰ ਲਿਓ, ਪ੍ਰਿੰਟ ਪ੍ਰਿੰਟ ਦੀ ਚੰਗੀ ਹੈ ਬੱਚੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਨਾਂ ਦੱਸ ਦੇ ਆਪਣਾ।
ਨਾਮ ਵੀਰੇ ਜਸਪਾਲ ਸਿੰਘ, ਪਿੰਡ ਪੀਰਕੋਟ।
ਠੀਕ ਆ ਬਾਈ, ਜ਼ਿਲ੍ਹਾ ਮਾਨਸਾ, ਜ਼ਿਲ੍ਹਾ ਬਠਿੰਡਾ।
ਨਹੀਂ, ਜ਼ਿਲ੍ਹਾ ਬਠਿੰਡਾ। ਹਾਂ,
ਠੀਕ ਆ। ਇਹ ਜਿਹੜੀ ਆਪਾਂ ਬੈੜ ਦਿਖਾਈ ਹੈ, ਸੂਆ ਕਿਹੜਾ ਸੂਈ ਹੈ ਬਾਈ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ ਇਸ ਵਾਰ ਸੂਈ। ਕਿੰਨੇ ਦਿਨਾਂ ਦੀ ਬਾਈ?
ਇਹਨੂੰ ਸੂਈ ਨੂੰ ਹੋ ਗਏ ਵੀਹ ਬਾਈ ਦਿਨ।
ਵੀਹ ਬਾਈ ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਹੈ ਬਾਈ ਮਗਰ ਇਹ?
ਮਗਰ ਬੱਚਾ ਹੈ।
ਮਗਰ ਬੱਚਾ ਬੱਚਾ ਜੀ। ਵੀਹ ਬਾਈ ਦਿਨ ਹੋ ਗਏ ਸੂਈ ਨੂੰ ਤੇ ਵੀਹ ਬਾਈ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਦੁੱਧ ਹੈਗਾ ਬਾਈ ਵੀਹ ਬਾਈ ਲੀਟਰ ਦੁੱਧ ਤਿਆਰ ਹੈ।
ਵੀਹ ਬਾਈ ਲੀਟਰ ਦੁੱਧ ਤਿਆਰ ਆ ਹੁਣ। ਠੀਕ ਆ। ਤੇ ਚਵਾਈ ਚੁਵਾਈ ਦੀ ਚੰਗੀ ਹੈ,
ਠੰਡੀ ਸੀਲ ਹੈ, ਚਵਾਈ ਚਬੂਈ ਦੀ ਓਕੇ, ਮੈਂ ਇਸ ਵਰਗਾ ਚੋਣ ਹੈ।
ਬੰਦਾ ਬੁੜੀ ਜਿਹੜਾ ਮਰਜ਼ੀ ਚੋਲੇ।
ਕੋਈ ਮਰਜ਼ੀ ਬੱਠੀ ਲੈ ਲਓ, ਭਲਾ ਨਿਆਣਾ ਪਾ ਚਾਹੇ ਨਾ ਪਾ।
ਠੀਕ ਆ। ਤੇ ਚਵਾਈ ਦੀ ਚੰਗੀ ਪੋਲੀ ਹੈ। ਤੇ ਰੇਟ ਕੀ ਰੱਖਿਆ ਬਾਈ ਜਾਇਜ਼ ਵੇਚਣ ਦੇ ਵਾਲਾ?
ਰੇਟ ਬਾਈ ਬਹੱਤਰ ਦੀ ਦੇ ਦਿਆਂਗੇ।
ਹੋਰ ਹੋ ਜੂ ਮਾਨਤਾਨ ਵਿੱਚੋਂ?
ਚੱਲ ਕਰ ਦਿਆਂਗੇ ਜੀ।
ਠੀਕ ਆ। ਫੋਨ ਨੰਬਰ ਆਪਣਾ?
ਫੋਨ ਨੰਬਰ ਵੀਰੇ ਤਿਰਾਸੀ ਛੇ ਸੌ ਅਠਾਨਵੇਂ ਦੋ ਸੌ ਇਕਿਆਸੀ।
ਠੀਕ ਆ ਬਾਈ। ਅਠਾਨਵੇਂ ਦੋ ਸੌ ਇਕਿਆਸੀ ਇਹ ਬਾਈ ਦਾ ਫੋਨ ਨੰਬਰ ਹੈ ਜੀ। ਬਹੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਬਾਈ ਜਿਹੜਾ ਹੋ ਜਾਊਗਾ। ਬੈੜ ਚੰਗੀ ਆ ਬਾਈ ਦੀ, ਬਣਾ ਲਿਓ ਸੰਪਰਕ ਜੇ ਭਰਾ ਦੇ ਹਿਸਾਬ ਚ ਆਉਂਦੀ ਹੋਈ। ਪਿੰਡ ਪੀਰਕੋਟ, ਜ਼ਿਲ੍ਹਾ ਬਠਿੰਡਾ।
ਲੈ ਵੀ ਇੱਕ ਝੋਟੀ ਤੁਹਾਨੂੰ ਹੋਰ ਦਿਖਾਉਂਦੇ ਆ, ਘਰ ਦੀ ਰੱਖੀ ਹੋਈ ਬਾਈਆਂ ਦੀ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਗੱਲਬਾਤ ਸਾਰੀ ਆਪਾਂ ਜਿਹੜੀ ਬਾਈ ਨਾਲ ਕਰਵਾਵਾਂਗੇ। ਅੱਗੋਂ ਫੇਸ ਕੁਆਲਿਟੀ ਦੀ ਚੈੱਕ ਕਰ ਲਿਓ, ਸੋਹਣੀ ਫੇਸ ਕੁਆਲਿਟੀ ਆ ਤੇ ਸਿੰਗ ਸੁੰਗ ਬਿਲਕੁਲ ਕੁੰਡਾ, ਛੋਟਾ ਸਿੰਗ, ਕੁੰਡਾ ਸਿੰਗ। ਦੇਖੋ ਅੱਗੋਂ ਮੂੰਹ ਮੱਥੇ ਦੀ ਚੈੱਕ ਕਰ ਲਓ, ਸੋਹਣੀ ਫੇਸ ਕੁਆਲਿਟੀ ਆ, ਕੁੰਡਾ ਸਿੰਗ ਤੇ ਚੰਗੀ ਬਾਡੀ ਬਣਤਰ ਆ ਬਾਈ। ਤੇ ਬਾਕੀ ਗੱਲਬਾਤ ਸਾਰੀ ਆਪਾਂ ਬਾਈ ਨਾਲ ਕਰਵਾਵਾਂਗੇ। ਤੋਰ ਦੇਗਾ ਬਾਈ? ਕੱਲ ਤਾਂ ਨਹੀਂ ਕਦੇ?
ਤੋਰ ਦਿੰਦੇ ਬਾਈ।
ਲੈ ਇੱਕ ਵਾਰੀ ਤੁਰਦੀ ਤੇ ਵੀ ਨਿਗਾਹ ਮਾਰ ਲਿਓ, ਲਟ ਕੇ ਆ ਕੇ ਤੁਰਦੇ ਬੱਚੇ ਦਾ ਕਰਦੀ ਆ ਬਾਈ, ਤੁਰਦੀ ਨੂੰ ਜੱਜ ਕਰ ਲਿਓ ਇੱਕ ਵਾਰੀ। ਦੇਖੋ ਬਾਡੀ ਬਣਤਰ ਦੀ ਬਹੁਤ ਚੰਗੀ ਆ ਤੇ ਚੰਗੇ ਥਣ ਹਵਾਨੇ ਵਾਲੀ ਆ ਯਾਰ। ਦੇਖੋ ਥਣ ਹਵਾਨੇ ਦੀ ਬਿਲਕੁਲ ਸਾਫ਼, ਪੂਰਾ ਖੁੱਲਾ ਡੁੱਲਾ ਹਵਾਨਾ, ਪੂਰਾ ਬਿੱਥੀ ਵਾਲਾ ਜਿਹੜਾ ਥਣ ਲੱਗਿਆ ਹੋਇਆ ਬਈ, ਸੋਹਣਾ ਮੁੱਠੀ ਚਵਾਈ ਵਾਲਾ ਥਣ ਆ। ਦੇਖੋ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਚੈੱਕ ਕਰਵਾਉਂਦੇ ਆ। ਪੂਰਾ ਫੁੱਲ ਗੈਪ ਵਾਲਾ ਥਣ ਆ ਬਈ, ਗੈਪ ਜਿਹੜਾ ਸਾਈਡ ਤੋਂ ਵੀ ਉਨਾ ਹੀ ਆ। ਦੇਖੋ ਹਵਾਨਾ ਬਹੁਤ ਸੋਹਣਾ ਤਿਆਰ ਕਰਿਆ, ਬਿਲਕੁਲ ਸਾਫ਼ ਅੱਡਰ ਤੇ ਕੱਦ ਵਜਨ ਦੀ ਬਿਲਕੁਲ ਓਕੇ ਆ, ਫੁੱਲ ਕੱਦ ਫੁੱਲ ਵਜਨ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਂ ਦੱਸ ਆਪਣਾ।
ਜਗਜੀਤ ਸਿੰਘ ਜੀ, ਮਾਖਾ ਰਾਏਪੁਰ ਜੀ, ਮਾਨਸਾ ਜ਼ਿਲ੍ਹੇ 'ਚ।
ਜਗਜੀਤ ਸਿੰਘ, ਪਿੰਡ ਕਿਹੜਾ ਬਾਈ? ਮਾਖਾ ਰਾਏਪੁਰ, ਜ਼ਿਲ੍ਹਾ ਮਾਨਸਾ।
ਹਾਂਜੀ ਬਾਈ ਜੀ।
ਠੀਕ ਆ, ਕੋਲੇ ਨੇੜੇ ਪਿੰਡ ਮੂਸਾ ਆਪਣੇ।
ਮੂਸਾ ਜੀ।
ਠੀਕ ਆ, ਇਹ ਜਿਹੜੀ ਆਪਾਂ ਝੋਟੀ ਦਿਖਾਈ ਆ ਬਾਈ ਆਪਣੇ ਘਰ ਦੀ ਆ?
ਘਰ ਦੀ ਹੈ ਬਾਈ ਜੀ।
ਠੀਕ ਆ, ਕਿਹੜਾ ਸੂਆ ਸੂਈ ਆ ਬਾਈ ਇਸ ਵਾਰ?
ਦੂਜੇ ਸੌ ਸੂਆ।
ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਹਾਂਜੀ, ਇਹ ਚਾਰ ਤਰੀਕ ਨੂੰ ਸੂਈ ਹੈ ਬਾਈ ਜੀ।
ਚਾਰ ਤਰੀਕ ਨੂੰ ਸੂਈ ਆ। ਦਿਨ ਕਿੰਨੇ ਬਣ ਗਏ ਬਾਈ ਅੱਜ?
ਦਿਨ ਛੇ ਸੱਤ
ਸੱਤ ਕੁ ਦਿਨ ਹੋ ਗਏ, ਹਫਤਾ ਸੂਈ ਨੂੰ ਹੋ ਗਿਆ ਬਾਈ। ਬੱਚਾ ਮਗਰ ਕੀ ਆ ਬਾਈ?
ਕੱਟਾ ਹੈ ਬਾਈ ਜੀ ਪੂਰਾ।
ਬੱਚਾ ਮਗਰ ਬਾਈ ਜੀ ਬੂਰਾ ਕੱਟਾ। ਬੂਰਾ ਇਹ ਡਾਇਰੈਕਟ ਸਾਹਨ ਤੋਂ ਕ੍ਰਾਸ ਆ ਬਾਈ, ਹੈ ਡਾਇਰੈਕਟ ਬੂਰੇ ਸਾਹਨ ਤੋਂ ਕ੍ਰਾਸ ਆ ਬਾਈ।
ਡਾਇਰੈਕਟ ਸਾਹਨ ਤੋਂ ਕ੍ਰਾਸ ਹੈ ਬਾਈ।
ਬੱਚਾ ਮਗਰ ਕੱਟਾ ਤੇ ਦੂਜਾ ਸੂਆ ਝੋਟੀ ਇਸ ਵਾਰ ਸੂਈ ਆ, ਇੱਕ ਹਫਤੇ ਦੀ ਸੂਈ ਆ। ਤੇ ਇੱਕ ਹਫਤੇ ਦੀ ਸੂਈ ਥੱਲੇ ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ?
ਬਾਰਾਂ ਲੀਟਰ ਤਿਆਰ ਹੈ ਬਾਈ ਜੀ।
ਬਾਰਾਂ ਲੀਟਰ ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਅਗਲਾ ਤਸੱਲੀ ਕਰ ਸਕਦਾ।
ਹਾਂਜੀ ਸਰ, ਕਰ ਸਕਦਾ ਜੀ,
ਠੀਕ ਆ, ਤੇ ਚਵਾਈ ਚੂਈ ਦੀ ਚੰਗੀ ਆ, ਪੋਲੀ ਆ ਬਾਈ?
ਬਿਲਕੁਲ ਸਾਫ਼ ਹੈ, ਖਿੱਲ ਹੈ, ਜਮਾਂ ਦੁੱਧ ਕੱਢੀ ਜਾਂਦੀ ਹੈ।
ਠੀਕ ਆ ਬਾਈ, ਤੇ ਜਾਇਜ਼ ਜਿਹਾ ਭਾਅ ਬਾਈ ਵੇਚਣ ਵਾਲਾ?
ਬਸ ਦੋ ਪੱਚੀ ਹੈ ਬਾਈ, ਮਾਨਤਾਨ ਮੌਕੇ ਤੇ ਕਰ ਦਾਂਗੇ।
ਦੋ ਪੱਚੀ ਡਿਮਾਂਡ, ਵਿੱਚੋਂ ਮਾਨਤਾਨ ਹੋ ਜੂ ਖੁੱਲਾ।
ਹਾਂਜੀ, ਹੋ ਜਾਊਗਾ ਬਾਈ ਜੀ ਮੌਕੇ।
ਠੀਕ ਆ, ਫੋਨ ਨੰਬਰ ਬਾਈ ਆਪਣਾ?
ਚੁਰਾਨਵੇਂ ਛੇ ਸੌ ਤਿੰਨ ਇਕਿਆਸੀ ਸੱਤ ਸਤਾਸੀ।
ਠੀਕ ਆ ਬਾਈ। ਚੁਰਾਨਵੇਂ ਛੇ ਸੌ ਤਿੰਨ ਇਕਿਆਸੀ ਇਕਿਆਸੀ ਸੱਤ ਸਤਾਸੀ, ਇਹ ਬਾਈ ਦਾ ਫੋਨ ਨੰਬਰ ਹੈ ਜੀ।
ਹਾਂਜੀ ਬਾਈ ਜੀ, ਇਕਿਆਸੀ ਸੱਤ ਸਤਾਸੀ।
ਘਰ ਦੀ ਝੋਟੀ ਆ, ਦੂਜਾ ਸੂਆ ਸੂਈ ਆ, ਹਫਤਾ ਸੂਈ ਨੂੰ ਹੋ ਗਿਆ, ਦੁੱਧ ਚੰਗਾ ਤਿਆਰ ਆ। ਬਾਕੀ ਬਾਈ ਕਹਿੰਦਾ ਵੀ ਤਸੱਲੀ ਕਰ ਸਕਦੇ ਹੋ। ਲੈ ਵੀ ਬਣਾ ਲਿਓ ਸੰਪਰਕ ਜੇ ਕਿਸੇ ਭਰਾ ਦੇ ਹਿਸਾਬ ਚ ਆਉਂਦੀ ਹੋਈ, ਘਰ ਦੀ ਰੱਖੀ ਹੋਈ ਝੋਟੀ ਆ ਬਾਈ ਦੀ।
ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ ਹੈ ਵੀਰੇ? ਦਸ ਦਸ ਲੀਟਰ ਦੁੱਧ ਆ। ਅੱਛਾ, ਦਸ ਲੀਟਰ ਦੁੱਧ ਆ ਤੇ ਇੱਕ ਮਹੀਨਾ ਸੂਈ ਨੂੰ ਹੋਇਆ। ਅੱਛਾ,
ਬੱਚਾ ਕੀ ਆ ਮਗਰ ਜੀ?
ਕੱਟੀ ਆ। ਠੀਕ।
ਬੱਚਾ ਮਗਰ ਕੱਟੀ ਆ।
ਇਹ ਇੱਕ ਵਾਰੀ ਮੈਂ ਅੱਟ ਕੁਆਲਟੀ ਕਰਾ ਦਾਂ ਚੈੱਕ। ਤੋਰੀ ਭਾਈ ਮਾੜਾ ਜਿਹਾ ਤੋਰਾ ਤਾਰਾ ਕਰ ਲਓ ਚੈੱਕ ਇੱਕ ਵਾਰੀ। ਇਹ ਆ ਲਓ ਜੀ।
ਇਹ ਆਪ ਪਹਿਲਾਂ ਨਾ ਕੱਟੀ ਹੈ ਜੀ?
ਚਾਰ ਦੰਦ ਹੈ, ਪਹਿਲਣ ਹੈ, ਪਹਿਲਣ।
ਅੱਛਾ, ਪਹਿਲਾਂ ਕੱਟੀ ਆ ਬਾਈ ਕਹਿੰਦਾ।
ਪਹਿਲਣ ਕੱਟੀ, ਸਾਢੇ ਤਿੰਨ ਸਾਲ ਉਮਰ ਆ, ਮੂੰਹੋਂ ਚਾਰ ਦੰਦ ਆ ਤੇ ਲੇਵਾ ਲੂਵਾ ਦਿਖਾਉਣਾ ਤੁਹਾਨੂੰ ਨੇੜੇ ਤੋਂ।
ਮਾਂ ਦੇ ਤਾਂ ਇੱਕ ਤੀਹ ਆ।
ਇੱਕ ਤੀਹ ਮੌਕੇ ਤੇ।
ਉਹ ਜਾਂ ਕੋਈ ਦੇਖ ਲਾਂਗੇ।
ਮੋਬਾਈਲ ਨੰਬਰ ਬੋਲ ਦੇ।
ਇੱਕ ਦੀ
ਚੁਰਾਸੀ ਦੋ ਸੌ ਅਠੱਤਰ ਜ਼ੀਰੋ ਗਿਆਰਾਂ ਜ਼ੀਰੋ ਦੋ।
ਇੱਕ ਵਾਰੀ ਹੋਰ ਬੋਲੋ, ਉੱਚੀ ਬੋਲੋ ਜੀ।
ਚੁਰਾਸੀ ਦੋ ਸੌ ਅਠੱਤਰ,
ਹਾਂਜੀ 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 ਅੱਗੇ।
ਚੁਰਾਸੀ ਦੋ ਸੌ ਅਠੱਤਰ ਜ਼ੀਰੋ ਗਿਆਰਾਂ ਜ਼ੀਰੋ ਦੋ।
ਜ਼ੀਰੋ ਗਿਆਰਾਂ ਜ਼ੀਰੋ ਦੋ, ਠੀਕ ਆ।
ਪਿੰਡ ਕਿਹੜਾ?
ਇੱਕ ਇੱਕ
ਹਸਪਾਲ ਕਲਾਂ।
ਪਾਲ।
ਅਸਪਾਲ ਕਲਾਂ, ਜ਼ਿਲ੍ਹਾ ਬਰਨਾਲਾ, ਠੀਕ ਆ।
ਲਓ ਜੀ।
ਇੱਕ ਲੱਖ ਮੁੱਲ ਮੁੱਲ ਦੱਸਿਆ ਸੀ ਆਪਣਾ,
ਮੁੱਲ ਇੱਕ ਤੀਹ ਦਾ।
ਇੱਕ ਤੀਹ ਦੇ ਵਿੱਚੋਂ ਮਾਨਤਾਨ ਹੋ ਜੂ। ਠੀਕ ਹੈ। ਲੈ ਮਗਰ ਬੱਚਾ ਕੱਟੀ, ਇੱਕ ਤੀਹ ਦੇ ਵਿੱਚੋਂ ਮਾਨਤਾਨ ਹੋ ਜੂ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ, ਮੂੰਹੋਂ ਚਾਰ ਦੰਦ, ਉਮਰ ਸਾਢੇ ਤਿੰਨ ਸਾਲ।
ਜੇ ਸੂਏ ਤੇ ਦੁੱਧ ਕਿੰਨੇ ਲੀਟਰ ਹੈ?
ਤੀਜਾ ਸੂਆ ਮੱਝ ਆ,
ਦੁੱਧ ਤਾਂ ਜੀ ਇਹ ਹੁਣ ਵੀਹ ਤੋਂ ਬਾਹਰ ਹੀ ਦੇ ਦਿੰਦੇ ਆ।
ਵੀਹ ਤੋਂ ਬਾਹਰ ਤੋਂ। ਹਜੇ ਕੱਚੀ ਹੈ ਕੁਝ ਦਿਨਾਂ ਦੀ ਸੂਈ ਹੈ।
ਨਾ ਨਾ ਜੀ, ਸੂਈ ਹੋਈ ਹੈਗੀ ਰਾਤ।
ਬੱਚਾ ਕਿਹੜਾ ਇਹਦਾ?
ਉਹ ਬੈਠੀ ਹੈ, ਰਾਤ ਸੂਈ ਕੱਟੀ ਹੈ ਜੀ, ਮਗਰ ਕੱਟੀ ਹੈ ਜੀ।
ਬਿਲਕੁਲ ਤਾਜ਼ੀ ਸੂਈ ਆ ਬਈ, ਰਾਤ ਹੀ ਸੂਈ ਆ। ਹੈਂ,
ਮਾੜਾ ਉੱਪਰਾ ਕਰਦੀ ਹੈ ਜੀ।
ਕੋਈ ਨਹੀਂ, ਉਹ ਤਾਂ ਕਰ
ਹਾਂਜੀ, ਰਾਤ ਹੀ ਸੂਈ ਹੈ ਜੀ।
ਕੱਢਿਆ ਬਈ ਬੋਲਾ ਬੂਲਾ?
ਹਾਂ ਜੀ।
ਕੀ ਰੇਟ ਕਰਦਾ?
ਲੈ ਵੀ ਪੰਜ ਕਿਲੋ ਬਾਈ ਕਹਿੰਦਾ ਵੀ ਬੋਲਾ ਵੀ ਕੱਢਤਾ।
ਸਾਢੇ ਤਿੰਨ, ਸਾਢੇ ਤਿੰਨ ਰੇਟ।
ਹਾਂਜੀ, ਤਿੰਨ ਸਾਢੇ ਤਿੰਨ।
ਅੱਛਾ, ਤੇ ਮੌਕੇ ਤੇ
ਮੌਕੇ ਤੇ ਕੋਈ ਕਰ ਦਾਂਗੇ ਮਾਨਤਾਨ ਜੀ।
ਮਾਂ ਤਨ ਕਰ ਤੂੰ।
ਹਾਂਜੀ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਜੀ ਪਚਾਨਵੇਂ ਛੇ ਸੌ ਚੁਰਾਨਵੇਂ ਬਿਆਸੀ ਹਜ਼ਾਰ।
ਹਾਂ, ਤੇ ਇੱਕ ਵਾਰੀ ਫਿਰ।
ਪਚਾਨਵੇਂ ਛੇ ਸੌ ਚੁਰਾਨਵੇਂ ਬਿਆਸੀ ਹਜ਼ਾਰ।
ਤੇ ਕਿਹੜਾ ਪਿੰਡ ਆਪਣਾ?
ਪਿੰਡ ਤਾਂ ਜਮਾ ਸੂਣ ਤੇ ਇੱਕ ਦੁੱਧ ਦਿੰਦੀ ਹੈ ਜੀ।
ਅਠਾਰਾਂ ਉੱਨੀ ਲੀਟਰ ਦਿੱਤਾ। ਇਹ ਆ ਕੱਟੂ ਕੱਟੀ ਦਾ ਕੋਈ ਛੀ ਮਣ ਲੱਗਿਆ ਹੋਇਆ ਕੰਮ ਸਾਨ?
ਨਾ ਨਾ ਜੀ, ਇਹ ਸਾਣ ਦੀ ਹੈਗੀ।
ਇਹ ਸਾਨ ਦੀ ਆ।
ਹਾਂ।
ਠੀਕ, ਤੇ ਮੌਕੇ ਤੇ ਦੇਣ ਲੈਣਾ ਹੋ।
ਮਗਰ ਕੱਟੀ ਆ ਬਈ, ਹੈਂ,
ਹਾਂਜੀ, ਮੌਕੇ ਤੇ ਹੋ।
ਠੀਕ
ਹਾਂਜੀ।
ਬੱਚਾ ਮਗਰ ਕੱਟੀ ਆ ਬਈ। ਬਹੁਤ ਜ਼ਿਆਦਾ ਡਬਲ ਮੱਝ ਆ।
ਆ ਪ੍ਰੋਬਲਮ ਆਉਂਦੀਆਂ।
ਝੋਟੀ ਦੇਖ, ਝੋਟੀ ਦੇਖੋ ਯਾਰ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਕੁੰਡੀ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਥਣ ਹਵਾਨੇ ਦੀ ਬਿਲਕੁਲ ਸਾਫ਼ ਝੋਟੀ ਦੇਖੋ। ਝੋਟੀ ਦਿਖਾਉਂਦੇ ਆ ਤੁਹਾਨੂੰ। ਕੱਦ ਕਾਠ ਦੇਖੋ ਕਰਮ ਵਾਲੀ ਦਾ, ਫੁੱਲ ਕੱਦ ਫੁੱਲ ਵਜਨ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਬਹੁਤ ਜ਼ਿਆਦਾ ਜ਼ਬਰਦਸਤ ਝੋਟੀ ਹੈ ਬਾਈ। ਦੇਖੋ
ਉਹ ਵੀ ਦੇਖੋ ਜੀ।
ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ ਯਾਰ।
ਮੈਂ ਵੀਡੀਓ ਬਣਾ ਲਈ ਮੱਝ ਦੀ? ਇਹ ਨਹੀਂ ਬਣਾਉਣੀ।
ਅੱਛਾ,
ਦੇਖੋ ਹਵਾਨਾ ਹਵਾਨਾ ਦੇਖੋ ਯਾਰ, ਬਹੁਤ ਜ਼ਿਆਦਾ ਟੌਪ ਦਾ ਹਵਾਨਾ ਬਾਈ।
ਕੀ ਕਹਿੰਦਾ ਇਹ? ਹੈਲੋ, ਕੌਣ ਜੀ? ਹਾਂ ਜੀ, ਮੈਂ ਤਾਂ
ਦੇਖੋ ਝਾਂਜਰਾਂ ਝੁੰਜਰਾਂ ਪਾਈਆਂ ਤੇ ਹਾਰ ਸ਼ਿੰਗਾਰ,
ਹੋਊਗਾ ਅੰਕਲ, ਇਸ ਤਾਂ ਮੈਂ ਤਾਂ ਮੰਡੀ ਤੇ ਗਿਆ ਹੋਇਆ
ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ, ਬਹੁਤ ਜ਼ਿਆਦਾ ਡਬਲ ਮੱਝ ਆ ਯਾਰ ਆ ਵੀ।
ਮੈਂ ਹੁਣ ਨਹੀਂ ਫੇਰ ਦਊਂਗਾ ਵੀਹ ਮਿੰਟਾਂ ਨੂੰ ਵਿਹਲਾ ਹੋ ਕੇ।
ਦੇਖੋ ਦੇਖੋ।
ਕਿਹਾ ਮੈਂ ਆਹ ਲਾਇਆ ਆਹ ਹੈਗਾ ਮੈਂ ਆਹ ਤੇ ਆਹ ਲਾਤਾ ਹੀ ਆਹ ਨਾ ਚਲੋ ਚੱਲੀ ਆਪਣੀ ਵਾਹ ਨਹੀਂ ਹੈਗੀ ਜੀ।